ਹਾਂਜੀ ਦੋਸਤੋ, ਕੀ ਹਾਲ ਚਾਲ? ਠੀਕ ਹੋ? ਹਾਂਜੀ, ਆਪਾਂ ਪਹੁੰਚ ਗਏ ਆਪਣੇ ਕਿਤਾਬਾਂ ਲੈ ਕੇ, ਐਨਕ ਲੈ ਕੇ, ਲੋਕ ਗੀਤ ਬਣਾਉਣ ਦੇ ਲਈ। ਤੇ ਅੱਜ ਕਾਫੀ ਠੰਡ ਪੈ ਰਹੀ ਹੈ। ਦੋ ਦਿਨਾਂ ਤੋਂ ਵਧੀਆ ਧੁੱਪ ਪੈ ਰਹੀ ਸੀ, ਚੰਗੇ ਕੱਪੜੇ ਲੀੜੇ ਸੁਕਾ ਲਏ। ਅੱਜ ਫੇਰ ਰੱਬ ਨੇ ਝੁਰਮਟ ਮਾਈਆ ਕਰ ਲਿਆ ਤੇ ਇਹਨਾਂ ਨੇ ਤਾਂ ਚੰਗੀ ਅੱਗ ਬਾਲ ਰੱਖੀ ਆ, ਸੇਕ ਰਹੇ ਨੇ। ਆਹ ਦੇਖੋ, ਵਧੀਆ ਸੇਕ ਰਹੇ ਸੀ। ਇੱਕ ਸਵੇਰ ਦੇ ਚੱਲਦੀ ਹੋਣੀ ਆ ਨਾ ਅੱਗ। ਆ ਇਹਨਾਂ ਦਾ ਬੇਟਾ, ਮੇਰੀ ਭੈਣ ਦਾ ਬੇਟਾ, ਪੁੱਠੇ ਕੰਮ ਕਰਦਾ।
ਅਸੀਂ ਪੁੱਠੇ ਕੰਮ ਨਾ ਕਹੋ।
ਕਾਗਜ਼ ਤੋਂ ਜਿਹੜਾ ਹੈਗਾ ਪਤੰਗ ਬਣਾ ਰਿਹਾ, ਅਖਬਾਰ ਨੂੰ ਕੱਟ ਕੱਟ ਕੇ ਪਤੰਗ ਬਣਾ ਰਿਹਾ। ਕਹਿੰਦਾ ਮਾਸੀ ਪੁੱਠੇ ਕੰਮ ਨਾ ਕਹੋ, ਇਹ ਸਿੱਧੇ ਕੰਮ ਨੇ। ਚਲੋ ਬੱਚਿਆਂ ਲਈ ਵਧੀਆ ਨੇ ਵੈਸੇ, ਮਾੜੇ ਨਹੀਂ ਹੈਗੇ, ਇੰਜੋਏ ਵੀ ਕਰਨਾ ਚਾਹੀਦਾ, ਪਰ ਡੋਰਾਂ ਤੋਂ ਬਚ ਕੇ, ਡੋਰਾਂ ਤੋਂ ਬਚ ਕੇ। ਪੰਛੀਆਂ ਦੇ ਪੈਰਾਂ 'ਚ ਪੈ ਜਾਂਦੀਆਂ ਨੇ, ਉਹਨਾਂ ਨੂੰ ਵੀ ਬਚਾਉਣਾ ਜ਼ਰੂਰੀ ਹੁੰਦਾ। ਇਹਨਾਂ ਦੇ ਘਰ ਆ ਫੁੱਲ ਬਹੁਤ ਸੋਹਣੇ ਲੱਗੇ ਨੇ। ਮੇਰੀ ਭੈਣ ਦੇ ਘਰ ਮੈਨੂੰ ਬਹੁਤ ਸੋਹਣੇ ਲੱਗੇ, ਕਿੰਨੇ ਸੋਹਣੇ ਫੁੱਲ ਨੇ ਇਹ, ਇੰਨੀ ਠੰਡ ਦੇ ਵਿੱਚ ਵੀ ਐਂ ਪਏ ਨੇ ਖਿੜੇ, ਕਿਆ ਬਾਤ ਹੈ। ਆਹ ਦੇਖੋ, ਆਹ ਤਾਂ ਬਹੁਤ ਹੀ ਸੋਹਣਾ ਲੱਗਿਆ ਸੂਹਾ ਜਿਹੇ ਰੰਗ ਵਾਲਾ। ਹਾਂਜੀ, ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਇਹ ਲੋਕ ਗੀਤ ਵੀ ਬਹੁਤ ਪੁਰਾਣੇ ਸਮੇਂ ਦਾ ਲੋਕ ਗੀਤ ਹੈ, ਜਿਸ ਸਮੇਂ ਨੂੰਹਾਂ ਨੂੰ ਇਜਾਜ਼ਤ ਨਹੀਂ ਸੀ ਹੁੰਦੀ ਪੂਰੇ ਪਰਿਵਾਰ ਤੋਂ ਪੁੱਛੇ ਬਿਨਾਂ ਕਿ ਉਹ ਆਪਣੇ ਸਹੁਰਿਆਂ ਦੇ ਘਰੋਂ ਇੱਕ ਕਦਮ ਵੀ ਬਾਹਰ ਪੱਟ ਜਾਣ। ਤੇ ਇਸ ਲੋਕ ਗੀਤ ਦੇ ਵਿੱਚ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇੱਕ ਨੂੰਹ ਆਪਣੇ ਪਰਿਵਾਰ ਤੋਂ ਪੁੱਛਦੀ ਹੈ, ਹਰ ਪਰਿਵਾਰਕ ਮੈਂਬਰ ਤੋਂ ਪੁੱਛਦੀ ਹੈ ਕਿ ਉਸਨੇ ਆਪਣੇ ਪੇਕੇ ਜਾਣਾ ਤੇ ਉਸਦਾ ਭਰਾ ਆਇਆ। ਤੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਿਓ ਕਿ ਉਹ ਸਾਰੇ ਪਰਿਵਾਰ ਤੋਂ ਕਿਹਦੇ ਕਿਹਦੇ ਤੋਂ ਪੁੱਛਦੀ ਹੈ ਤੇ ਕਿਹੜੇ ਕਿਹੜੇ ਮੈਂਬਰ ਤੋਂ ਉਹਨੂੰ ਕਿਹੋ ਜਿਹਾ ਜਵਾਬ ਮਿਲਦਾ ਤੇ ਉਹ ਕਿਵੇਂ ਸੁਣਦੀ ਹੈ, ਕਿਵੇਂ ਉਸ ਨੂੰ ਜਿਹੜਾ ਹੈਗਾ ਆਪਣੇ ਜ਼ਿਹਨ ਦੇ ਵਿੱਚ ਹਜ਼ਮ ਕਰਦੀ ਹੈ। ਤੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇਸ ਲੋਕ ਗੀਤ ਨੂੰ ਜ਼ਰੂਰ ਸੁਣਿਓ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਸੱਸੇ ਨੀ ਟੇਰਨ ਟੇਰ ਦੀਏ, ਮੇਰਾ ਅੱਜ ਘਰੇ ਆਇਆ ਏ ਵੀਰ ਨੀ, ਸੱਚੀ ਅੱਜ ਘਰੇ ਆਇਆ ਏ ਵੀਰ। ਹੱਥ ਤਲਵਾਰ ਉਹਦੇ, ਘੋੜੇ ਅਸਵਾਰ, ਅਸਾਂ ਪੇਕਿਆਂ ਨੂੰ ਨੀ, ਅਸਾਂ ਪੇਕਿਆਂ ਨੂੰ ਜਾਣਾ ਨੀ। ਮੈਨੂੰ ਭਲਾ ਕੀ ਪੁੱਛਣਾ ਨੂੰ ਹੈ, ਆਪਣੇ ਸਹੁਰੇ ਨੂੰ ਪੁੱਛ ਕੇ ਤੂੰ ਜਾ ਨੀ, ਆਪਣੇ ਸਹੁਰੇ ਨੂੰ ਪੁੱਛ ਕੇ ਤੂੰ ਜਾ। ਪੁੱਛ ਕੇ ਜਾਈਂ ਨਾਲੇ ਦੱਸ ਕੇ ਜਾਈਂ, ਨਹੀਂ ਤਾਂ ਫੇਰ ਨਾ ਆਉਣਾ ਨੀ, ਨਹੀਂ ਤਾਂ ਫੇਰ ਨਾ ਆਉਣਾ ਨੀ। ਸਹੁਰਿਆਂ ਬਾਣ ਵਟੇ ਦਿਆ, ਮੇਰਾ ਅੱਜ ਘਰੇ ਆਇਆ ਏ ਵੀਰ ਜੀ, ਸੱਚੀ ਅੱਜ ਘਰੇ ਆਇਆ ਏ ਵੀਰ। ਹੱਥ ਤਲਵਾਰ ਉਹਦੇ, ਘੋੜੇ ਅਸਵਾਰ, ਅਸਾਂ ਪੇਕਿਆਂ ਨੂੰ ਜਾਣਾ ਜੀ, ਅਸਾਂ ਪੇਕਿਆਂ ਨੂੰ ਜਾਣਾ ਜੀ। ਮੈਨੂੰ ਭਲਾ ਕੀ ਪੁੱਛਣਾ ਨੂੰ ਹੈ, ਆਪਣੇ ਜੇਠ ਨੂੰ ਪੁੱਛ ਕੇ ਤੂੰ ਜਾ ਨੀ, ਆਪਣੇ ਜੇਠ ਨੂੰ ਪੁੱਛ ਕੇ ਤੂੰ ਜਾ। ਪੁੱਛ ਕੇ ਜਾਈਂ ਨਾਲੇ ਦੱਸ ਕੇ ਜਾਈਂ, ਨਹੀਂ ਤਾਂ ਮੁੜ ਕੇ ਨਾ ਆਉਣਾ ਨੀ, ਨਹੀਂ ਤਾਂ ਮੁੜ ਕੇ ਨਾ ਆਉਣਾ ਨੀ। ਜੇਠ ਪੰਚਾਇਤ ਚ ਬੈਠਿਆ, ਅੱਜ ਘਰ ਆਇਆ ਏ ਵੀਰ ਜੀ, ਸੱਚੀ ਅੱਜ ਘਰ ਆਇਆ ਏ ਵੀਰ। ਹੱਥ ਤਲਵਾਰ ਉਹਦੇ, ਘੋੜੇ ਅਸਵਾਰ, ਅਸਾਂ ਪੇਕਿਆਂ ਨੂੰ ਜਾਣਾ ਜੀ, ਅਸਾਂ ਪੇਕਿਆਂ ਨੂੰ ਜਾਣਾ ਜੀ। ਮੈਨੂੰ ਭਲਾ ਕੀ ਪੁੱਛਣਾ ਕੁੜੀਏ, ਪੁੱਛ ਕੇ ਆਪਣੀ ਜਠਾਣੀ ਨੂੰ ਜਾਨੀ, ਪੁੱਛ ਕੇ ਆਪਣੀ ਜਠਾਣੀ ਨੂੰ ਜਾ। ਪੁੱਛ ਕੇ ਜਾਈ ਨਾਲੇ ਦੱਸ ਕੇ ਜਾਈ, ਨਹੀਂ ਤੇ ਮੁੜ ਕੇ ਨਾ ਆਉਣਾ ਨੀ, ਨਹੀਂ ਤੇ ਮੁੜ ਕੇ ਨਾ ਆਉਣਾ ਨੀ। ਜਠਾਣੀ ਏ ਚੱਕੀ ਪੀਸਦੀ ਏ, ਮੇਰਾ ਅੱਜ ਘਰ ਆਇਆ ਏ ਵੀਰ ਨੀ, ਮੇਰਾ ਅੱਜ ਘਰ ਆਇਆ ਏ ਵੀਰ। ਹੱਥ ਤਲਵਾਰ ਉਹਦੇ, ਘੋੜੇ ਅਸਵਾਰ, ਅਸਾਂ ਪੇਕਿਆਂ ਨੂੰ ਜਾਣਾ ਨੀ, ਅਸਾਂ ਪੇਕਿਆਂ ਨੂੰ ਜਾਣਾ ਨੀ। ਮੈਨੂੰ ਭਲਾ ਕੀ ਪੁੱਛਣਾ ਕੁੜੀਏ, ਆਪਣੇ ਦਿਓਰ ਨੂੰ ਪੁੱਛ ਕੇ ਤੂੰ ਜਾਨੀ, ਆਪਣੇ ਦਿਓਰ ਨੂੰ ਪੁੱਛ ਕੇ ਤੂੰ ਜਾ। ਪੁੱਛ ਕੇ ਜਾਈ ਨਾਲੇ ਦੱਸ ਕੇ ਜਾਈ, ਨਹੀਂ ਤੇ ਫੇਰ ਨਾ ਆਉਣਾ ਨੀ, ਨਹੀਂ ਤੇ ਫੇਰ ਨਾ ਆਉਣਾ ਨੀ। ਦਿਉਰਾ ਵੇ ਖਿੱਦੋ ਖੇਡਦਿਆਂ ਮੇਰਾ ਅੱਜ ਘਰ ਆਇਆ ਏ ਵੀਰ ਵੇ, ਮੇਰਾ ਅੱਜ ਘਰ ਆਇਆ ਏ ਵੀਰ। ਹੱਥ ਤਲਵਾਰ ਉਹਦੇ, ਘੋੜੇ ਅਸਵਾਰੀ, ਅਸਾਂ ਪੇਕਿਆਂ ਨੂੰ ਜਾਣਾ ਵੇ, ਸੱਚੀ ਪੇਕਿਆਂ ਨੂੰ ਜਾਣਾ ਵੇ। ਮੈਨੂੰ ਭਲਾ ਕੀ ਪੁੱਛਦੀ ਭਾਬੀ, ਆਪਣੀ ਨਣਦ ਨੂੰ ਪੁੱਛ ਕੇ ਤੂੰ ਜਾ ਨੀ, ਆਪਣੀ ਨਣਦ ਨੂੰ ਪੁੱਛ ਕੇ ਤੂੰ ਜਾ। ਪੁੱਛ ਕੇ ਜਾਈਂ ਨਾਲੇ ਦੱਸ ਕੇ ਜਾਈਂ, ਨਹੀਂ ਤੇ ਫੇਰ ਨਾ ਆਉਣਾ ਨੀ, ਨਹੀਂ ਤੇ ਫੇਰ ਨਾ ਆਉਣਾ ਨੀ। ਨਣਦੇ ਤੇ ਰੰਜਣਾ ਚ ਬੈਠੀ ਏ, ਮੇਰਾ ਅੱਜ ਘਰ ਆਇਆ ਏ ਵੀਰ ਨੀ, ਮੇਰਾ ਅੱਜ ਘਰ ਆਇਆ ਏ ਵੀਰ। ਹੱਥ ਤਲਵਾਰ ਉਹਦੇ, ਘੋੜੇ ਅਸਵਾਰੀ, ਅਸਾਂ ਪੇਕਿਆਂ ਨੂੰ ਜਾਣਾ ਨੀ, ਅਸਾਂ ਪੇਕਿਆਂ ਨੂੰ ਜਾਣਾ ਨੀ। ਵੀਰ ਗਿਆ ਪਰਦੇਸ ਭਾਬੀ ਕਰੀ ਸੌ ਮਣ ਦਾਣੇ ਨੀ, ਸੱਚੀ।
ਸੌ ਮਣ ਦਾਣੇ ਨੀ। ਪੀ ਕੇ ਜਾਈਂ ਤੇ ਪਿਹਾ ਕੇ ਜਾਈਂ, ਨਹੀਂ ਤੇ ਮੁੜ ਕੇ ਨਾ ਆਉਣਾ ਨੀ। ਨਹੀਂ ਤੇ ਮੁੜ ਕੇ ਨਾ ਆਉਣਾ ਨੀ। ਵੀਰ ਗਿਆ ਪਰਦੇਸ ਭਾਬੀ, ਖੁਦ ਰੇਡੇ ਹੈ ਵਗਦਾ ਨੀ। ਖੁਦ ਰੇਡੇ ਹੈ ਵਗਦਾ ਨੀ। ਭਰੀ ਜਾ ਪਾਣੀ ਤੇ ਭਰਾ ਜਾ ਪਾਣੀ, ਨਹੀਂ ਤੇ ਫੇਰੇ ਨਾ ਆਉਣਾ ਨੀ। ਸੱਚੀ ਫੇਰੇ ਨਾ ਆਉਣਾ ਨੀ। ਵੀਰ ਗਿਆ ਪਰਦੇਸ ਭਾਬੀ, ਖੇਤ ਕਪਾਹ ਦਾ ਹੈ ਭਰਿਆ ਨੀ। ਖੇਤ ਕਪਾਹ ਦਾ ਹੈ ਭਰਿਆ ਨੀ। ਕੱਤ ਕੇ ਜਾਈਂ ਤੇ ਕਤਾ ਕੇ ਜਾਈਂ, ਨਹੀਂ ਤੇ ਮੁੜ ਕੇ ਨਾ ਆਉਣਾ ਨੀ। ਨਹੀਂ ਤੇ ਮੁੜ ਕੇ ਨਾ ਆਉਣਾ ਨੀ। ਵੀਰ ਗਿਆ ਪਰਦੇਸ ਭਾਬੀ, ਘਰ ਕੰਮ ਹੈ ਬਥੇਰਾ ਨੀ। ਘਰ ਕੰਮ ਹੈ ਬਥੇਰਾ ਨੀ। ਕਰ ਕੇ ਜਾਈਂ ਤੇ ਕਰਾ ਕੇ ਜਾਈਂ, ਨਹੀਂ ਤਾਂ ਫੇਰੇ ਨਾ ਆਉਣਾ ਨੀ।
ਨਹੀਂ ਤੇ ਫੇਰੇ ਨਾ ਆਉਣਾ ਨੀ। ਇਹੋ ਧੀਆਂ ਦਾ ਵਸਣਾ ਲੋਕੋ, ਤੁਸਾਂ ਸੁਣ ਕੇ ਹੀ ਜਾਣਾ ਜੀ। ਇਹ ਸੁਣ ਕੇ ਹੀ ਜਾਣਾ ਜੀ।